ਚਾਚਾ رکھ سکھ تے جا یار، میں لائٹ لائی موٹر دے وچ۔
ਚੱਲ ਜਾਣਾ ਆਪਣੇ ਭਰਾ। ਉਹ ਲੈ।
ਆਪਾਂ ਇੱਕ ਦੂਜੇ ਦੇ ਨਾਲ ਸਾਥ ਦੇਣ ਨਾਲ ਸਾਥ ਬਣਦੇ ਆ। ਭੈਣ ਭਰਾ ਸਾਰਿਆਂ ਨੂੰ ਪਤਾ ਹੀ ਆ ਆਪਣਾ ਕੀ ਹਿਸਾਬ ਕਿਤਾਬ ਆ ਤੇ ਕਿੱਦਾਂ ਦਾ ਹਿਸਾਬ ਕਿਤਾਬ ਆ ਆਪਣਾ। ਤੇ ਸਪੋਰਟ ਕਰਨ ਵਾਲੇ ਭੈਣ ਭਰਾ ਸਾਰੇ ਸਪੋਰਟ ਕਰਦੇ ਆ, ਉਹੋ ਜਿਹੀ ਗੱਲ ਕੋਈ ਨਹੀਂ। ਜਿੰਨਾ ਕਰਨਾ ਉਹਨਾਂ ਸਪੋਰਟ ਕਰ ਦੇਣੀ ਹੁੰਦੀ ਆ। ਜੁੜ ਜਾਓ ਸਾਰੇ ਭੈਣ ਭਰਾ, ਫੇਰ ਆਪਾਂ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ ਵੀਰਿਓ। ਤੇ ਸਾਰੇ ਭੈਣ ਭਰਾਵਾਂ ਨਾਲ ਬੈਠ ਕੇ ਮਾਰੇ ਨੇ ਗੱਪਸ਼ਪ। ਲਾਈਵ ਤੇ ਆਉਣ ਲਈ ਸਵਾਗਤ ਹੈ ਤੁਹਾਡਾ ਵੀਰਿਓ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਭੈਣ ਭਰਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆਉਂਦੇ ਹੋ।
ਚੁੱਕਾ ਲਾਈਵ ਤੇ ਆਉਣ ਲਈ ਸਵਾਗਤ ਵੀਰੇ ਤੇਰਾ, ਬਹੁਤ ਬਹੁਤ ਧੰਨਵਾਦ ਤੇਰਾ। ਲਓ ਜੀ, ਦੋ ਜਣੇ ਲਾਈਵ ਤੇ ਜੁੜ ਚੁੱਕੇ ਨੇ। ਲਾਈਵ ਤੇ ਆਉਣ ਲਈ ਸਵਾਗਤ ਵੀਰੇ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। Thanks ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆਏ ਹੋ, ਭਰਾ ਨੂੰ ਸਪੋਰਟ ਕਰਦੇ ਪਏ ਹੋ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਭੈਣ ਭਰਾ ਜੁੜਦੇ ਜਾਓ ਲਾਈਵ ਤੇ। ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਵੀਰਿਓ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਨ ਡੇ ਆ, ਸਵਾਗਤ ਵੀਰਿਓ ਸਾਰਿਆਂ ਦਾ। ਮੈਨੂੰ ਦੱਸ ਨਾ ਧੀਏ ਭਰਜਾਈਏ, ਨੀ ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਪ ਨੱਚੇਂਦੀ ਤਾਂ ਫੜ ਤੇ ਨਚਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆ ਜਾ ਨੱਚ ਲਾ ਨੀ, ਆ ਜਾ ਨੱਚ ਲਾ ਨਵੀਂ ਏ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਪ ਨੱਚੇਂਦੀ ਜਾਂ ਫੜ ਤੇ ਨਚਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। Welcome ਜੀ, welcome. ਉਹ ਕਿੱਥੇ ਚਲ ਗਏ ਓ ਸਾਰੇ ਭੈਣ ਭਰਾ? ਲਾਈਵ ਤੇ ਨਹੀਂ ਆ ਰਹੇ। ਜੁੜਦੇ ਜਾਓ, ਜੁੜਦੇ ਜਾਓ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਵੀਰਿਓ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ। ਚੜ੍ਹਦੀ ਕਲਾ ਚ ਰਹੋ ਮੇਰੇ ਭੈਣ ਭਰਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ ਆ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਭੈਣ ਭਰਾ ਲਾਈਵ ਤੇ ਜੁੜਦੇ ਜਾਓ। ਜਿਹੜੇ ਨਵੇਂ ਭੈਣ ਭਰਾ ਜੁੜੇ ਆ, ਚੈਨਲ ਨੂੰ ਜਰੂਰ ਫੋਲੋ ਕਰਦੇ ਜਾਓ, ਦੱਬ ਕੇ ਸਪੋਰਟ ਕਰੋ ਵੀਰ ਨੂੰ। ਤੁਹਾਡੇ ਸਪੋਰਟ ਦੀ ਜ਼ਰੂਰਤ ਹੈ ਵੀਰਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, thanks ਜੀ। ਹੈਲੋ ਜੀ, ਹੈਪੀ ਜੀ, ਕਿਵੇਂ ਹੋ? ਕੀ ਹਾਲ ਚਾਲ ਵੀਰੇ?
ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਆ। ਸਵਾਗਤ ਵੀਰਿਓ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਚੜ੍ਹਦੀ ਕਲਾ ਕਰੋ ਮੇਰੇ ਭੈਣ ਭਰਾ। ਬਹੁਤ ਬਹੁਤ ਸ਼ੁਕਰੀਆ ਜੀ ਸਪੋਰਟ ਕਰਨ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਮੈਨੂੰ ਇੰਨਾ ਪਿਆਰ, ਇੰਨਾ ਮਾਣ ਦਿੰਦੇ ਹੋ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਵਧੀਆ। ਲਾਈਕ ਡਨ ਜ਼ਰੂਰ ਕਰ ਦਿਓ ਮੇਰੇ ਭੈਣ ਭਰਾ, ਜਿਹੜੇ ਲਾਈਵ ਤੇ ਜੁੜੇ ਆ, ਲਾਈਵ ਨੂੰ ਲਾਈਕ ਡਨ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਵੀਡੀਓ ਨੂੰ ਹੌਸਲਾ ਮਿਲ ਜਾਂਦਾ, ਤੁਹਾਡਾ ਪਿਆਰ ਮਿਲ ਜਾਂਦਾ, ਤੁਹਾਡੀ ਸਪੋਰਟ ਮਿਲ ਜਾਂਦੀ ਹੈ। ਭੈਣ ਭਰਾ ਸਾਰੇ ਸਪੋਰਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ? ਠੀਕ ਠਾਕ ਜੇ ਵੀਰੇ? ਲਾਈਵ ਨੂੰ ਲਾਈਕ ਡਨ ਕਰ ਦਿਆ ਕਰੋ ਮੇਰਾ ਵੀਰ। ਆ ਜਾ ਨੱਚ ਲਵੀਏ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਪ ਨੱਚੇਂਗੀ ਤਾਂ ਫੜ ਕੇ ਨਚਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆ ਜਾ ਨੱਚ ਲਾ ਨਵੀਂ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਪ ਨੱਚੇਂਗੀ ਜਾਂ ਫੜ ਕੇ ਨਚਾਈਏ, ਕਿਤੇ ਨੀ ਤੇਰੀ ਲੱਥਦੀ।
ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਂਦੀ ਆਂ। ਮੇਰੀ ਇੱਕ ਗੱਲ ਸੁਣਦਾ ਜਾਈਂ ਵੇ, ਪਿੰਡ ਪਹਿਰਾ ਲੱਗਦਾ। ਐਵੇਂ ਨਾ ਵੱਢਿਆ ਜਾਈਂ ਵੇ, ਪਿੰਡ ਪਹਿਰਾ ਲੱਗਦਾ। ਸੌ ਸੌ ਵਾਰ ਦਾ ਬਲਬ ਹਰ ਇੱਕ ਗਲੀ ਮਹੱਲੇ ਜਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ, ਜੇ ਕੋਈ ਸ਼ੱਕੀ ਲੱਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੁੱਕ ਲੋ। Thanks ਜੀ, thanks ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਰਨਜੀਤ ਜੀ ਦਿਓਲ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ। ਇੰਨੀ ਦੂਰ ਹੋ ਕੇ ਤੱਕ ਡਰਦੀ ਏਂ ਬਿੱਲੋ।